ਕਿ ਬੇਟਾ ਇਹ ਕੱਲ ਦੀ ਗੱਲ ਹੈ ਕੱਲ ਜਦੋਂ ਸਾਨੂੰ ਸਾਡੀ ਟੀਮ ਦੇ ਹੱਥੋਂ ਇੱਕ ਲੈਟਰ ਲੱਗਾ ਜਿਹਦੇ 'ਚ ਸੱਦਾ ਪੱਤਰ ਵਗੈਰਾ ਉੱਥੇ ਪਬਲਿਕ ਨੂੰ ਦਿੱਤੇ ਹੋਏ ਸੀਗੇ ਜਿ ਤੇ ਇਹਨਾਂ ਨੇ ਡਾਕੂਮੈਂਟਰੀ ਰਿਲੀਜ਼ ਕਰਨੀ ਹੈ ਜਾਂ ਉਹਦਾ ਕੋਈ ਵੀ ਪਾਰਟ ਜਨਤਾ ਦੇ ਸਾਹਮਣੇ ਰੱਖਣਾ ਹੈ ਤਾਂ ਜਦੋਂ ਵੀ ਸਾਨੂੰ ਪਤਾ ਲੱਗਿਆ ਵੀ ਸਾਨੂੰ ਉਸ ਚੀਜ਼ ਦਾ ਕੋਈ ਪਤਾ ਨਹੀਂ ਹੈ ਤਾਂ ਅਸੀਂ ਸ਼ੁਰੂ ਤੋਂ ਹੀ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੇ ਹਾਂ ਚਾਹੇ ਕੋਈ ਬੁੱਕ ਲਿਖਦਾ ਹੈ ਚਾਹੇ ਕੋਈ ਡਾਕੂਮੈਂਟਰੀ ਬਣਾਉਂਦਾ ਹੈ ਔਰ ਉਹ ਵੀ ਇਨਵੈਸਟੀਗੇਸ਼ਨ ਦੇ ਨਾਲ ਸੰਬੰਧਿਤ ਹੈ ਜੀ ਤਾ ਉਹਦੇ ਲਈ ਅਸੀਂ ਹਮੇਸ਼ਾ ਹੀ ਗੁਰੇਜ ਕਰਦੇ ਹਾਂ ਕਿ ਜਦ ਤੱਕ ਜਿਹੜਾ ਇਹ ਟ੍ਰਾਇਲ ਕੋਰਟ ਦੇ ਵਿੱਚ ਚੱਲੀ ਜਾਂਦਾ ਹੈ ਤਾਂ ਸਾਨੂੰ ਲੱਗਦਾ ਹੈ ਵੀ ਇਹ ਸਾਡੇ ਜਿਹੜੀ ਸੋਸ਼ੀਅਨ ਨੂੰ ਸਜ਼ਾ ਦਵਾਉਣ ਦੇ ਵਿੱਚ ਕੋਈ ਨਾ ਕੋਈ ਵਿਗੜ ਪਾ ਸਕਦੇ ਆ ਕੋਈ ਨਾ ਕੋਈ ਏਦਾਂ ਦਾ ਸ਼ਰੂਫ ਕਾਇਸ਼ਾ ਢ ਸਕਦੇ ਜਿਹਦੇ ਨਾਲ ਸਾਡਾ ਟ੍ਰਾਇਲ ਪ੍ਰਭਾਵਤ ਹੋ ਸਕਦਾ ਤਾਂ ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰੀ ਸੀ ਵੀ ਕਿਰਪਾ ਕਰਕੇ ਇਹਨਾਂ ਨੂੰ ਤਦ ਤੱਕ ਰੋਕਿਆ ਜਾ ਵੀ ਜਦ ਤੱਕ ਮਾਨਯੋਗ ਅਦਾਲਤ ਦੇ ਵਿੱਚ ਟ੍ਰਾਇਲ ਕੰਪਲੀਟ ਨਹੀਂ ਹੋ ਜਾਂਦਾ ਅਗਲਾ ਕੀ ਰੁਕ ਰਾਂਗਾ ਜੇ 11 ਤਰੀਕ ਨੂੰ ਨਹੀਂ ਹਟਦੇ ਰਿਲੀਜ਼ ਕਰਨ ਦੀ ਕੋਸ਼ਿਸ਼ ਕਰਦੇ ਤਾਂ ਕੀ ਰੁਕ ਰੇਗਾ ਬਿਲਕੁਲ ਵੀ ਅਗਲਾ ਰੁਕਤਾ ਇਹੀ ਹੈ ਵੀ ਜੋ ਜਿੰਨਾ ਸਾਡੇ ਸੰਵਿਧਾਨ ਦੇ ਮਤਲਬਕ ਜਿੰਨਾ ਕ ਕਾਨੂੰਨ ਸਾਨੂੰ ਹੱਕ ਦਿੰਦਾ ਹੈ ਉਹਦੇ ਹਿਸਾਬ ਨਾਲ ਅਸੀਂ ਚਾਰਾ ਜੋਈ ਮਾਨਯੋਗ ਅਦਾਲਤ ਦੇ ਸਾਹਮਣੇ ਵੀ ਕਰਾਂਗੇ ਇਸ ਗੱਲ ਦੀ ਵੀ ਕੀ ਵਜ੍ਹਾ ਵੀ ਤੁਸੀਂ ਫੈਮਲੀ ਦੀ ਬਿਨਾਂ ਸਹਿਮਤੀ ਦੇ ਬਿਨਾਂ ਪ੍ਰੂਵਤੋ ਬਿਨਾਂ ਜੋ ਕੁਝ ਵੀ ਕੋਈ ਕਦੇ ਕੋਈ ਬੁੱਕ ਦਾ ਰੌਲਾ ਪੈ ਜਾਂਦਾ ਕਦੇ ਕਿਸੇ ਉਹਦਾ ਪੈਦਾ ਵੀ ਤੁਹਾਨੂੰ ਕਾਦੀ ਜਲਦੀ ਹੈ ਜੀ ਅਸੀਂ ਤੁਹਾਡੇ ਤੋਂ ਇੰਨਾ ਕ ਸਹਿਯੋਗ ਮੰਗਦੇ ਆ ਅਸੀਂ ਵੀ ਤੁਹਾਡੇ ਭੈਣ ਭਰਾ ਤੁਸੀਂ ਸਾਡੀ ਜਿਹੜੀ ਸਮੱਸਿਆ ਨੂੰ ਸਮਝਣ ਦੀ ਕੋਸ਼ਿਸ਼ ਕਰੋ ਅਸੀਂ ਰਹਿਲ ਦੇ ਵਿੱਚ ਦੋਸ਼ ਨੂੰ ਸਜ਼ਾ ਦਿਵਾਉਣੇ ਚਾਹੁੰਦੇ ਆ ਤਾਂ ਤੁਹਾਨੂੰ ਸਾਡੀ ਇਨਸਾਨੀਅਤ ਦੇ ਮੁੱਦੇ ਤੇ ਮਦਦ ਕਰੀ ਕੋਈ ਇਹਨਾਂ ਨਾਲ ਪਹਿਲਾਂ ਇਸ ਤੋਂ ਪਹਿਲਾਂ ਵੀ ਗੱਲਬਾਤ ਹੋਈ ਸੀ ਇਸ ਵਿਸ਼ੇ ਤੇ ਗੱਲਬਾਤ ਹੋਈ ਸੀ ਕਿ ਕੋਈ ਉਹਨਾਂ ਨੇ ਪਹਿਲਾਂ ਪੁੱਛਿਆ ਜੀ ਬੇਟਾ ਮੈਨੂੰ ਜਿੰਨੀ ਕਿ ਜਾਣਕਾਰੀ ਇਹਦੇ ਬਾਰੇ ਮਿਲੀ ਹੈ ਜਿੰਦਾ ਬਾਹਰਲੇ ਬੱਚਿਆਂ ਨੇ ਜਾਂ ਜਿਹੜੇ ਜਿਹਨੂੰ ਫਰੈਂਡ ਕਹਿੰਦੇ ਆ ਇਹ ਫਰੈਂਡ ਦੀ ਪਤਨੀ ਕਿਹਨੂੰ ਕਹਿ ਰਹੇ ਨੇ ਮੈਂ ਫਰੈਂਡ ਤਾਂ ਉਹਨਾਂ ਨੂੰ ਸავੇ ਨਾਲ ਵੀ ਜੋ ਸਿੱਧੂ ਦੇ ਜਾਣ ਤੋਂ ਬਾਅਦ ਵੀ ਅੱਜ ਵੀ ਫੈਮਿਲੀ ਦੇ ਨਾਲ ਦੁੱਖ ਸੁੱਖ ਦੇ ਵਿੱਚ ਇਕੱਠੇ ਹੁੰਦੇ ਆ ਔਰ ਪਰਿਵਾਰ ਬੰਮੂ ਸਾਡੇ ਨਾਲ ਦੁੱਖ ਸੁੱਖ ਵੰਡਾਉਂਦੇ ਆ ਉਹ ਸਾਰੇ ਦੋਸਤ ਆ ਉਹਨਾਂ ਕੋਲ ਵੀ ਇਹਨਾਂ ਨੇ ਪਹੁੰਚ ਕੀਤੀ ਕਾਫੀ ਕੋਲ ਪਰੰਤੂ ਉਹਨੇ ਮਨਾਂ ਕਰਤਾ ਵੀ ਜਦ ਤੱਕ ਸਾਨੂੰ ਪਰਿਵਾਰ ਵੱਲੋਂ ਅਲਾਉ ਨਹੀਂ ਕੀਤਾ ਜਾਊਗਾ ਅਸੀਂ ਉਹਨਾਂ ਦੇ ਬਿਨਾਂ ਪੁੱਛੇ ਤਾਂ ਨਹੀਂ ਬੋਲਾਂਗੇ ਕਿਤੇ ਕਿ ਕਿਸੇ ਗਲਤੀ ਤੇ ਪਰੰਤੂ ਇਹ ਪਤਾ ਨਹੀਂ ਕਿਹੜੇ ਫਰੈਂਡ ਨੇ ਮੈਨੂੰ ਜਦ ਤੱਕ ਪਤਾ ਲੱਗਿਆ ਵੀ ਇਹਨਾਂ ਨੇ ਕੁਝ ਤਾਂ ਜਿਹੜੇ ਸਾਡੀ ਐਫਆਈਆਰ ਦੇ ਵਿੱਚ ਨਾਮ ਜਿੰਦ ਨੇ ਬੰਦੇ ወਦੋਸ਼ੀ ਨੇ ਜਿਨ੍ਹਾਂ ਨੇ ਇੰਟਰਵਿਊ ਕਰ ਲਿਆ ਉਹ ਸਾਡੇ ਹੱਕ ਚ ਦਾ ਸਾਡੇ ਸਹੀ ਤਰੀਕੇ ਨਾਲ ਜਿਹੜਾ ਐਡਾ ਵੱਡਾ ਕ੍ਰਾਈਮ ਇਨਾ ਵੱਡਾ ਮਰਡਰ ਹੋਇਆ ਉਹਦੇ ਬਾਰੇ ਕਿੱਦਾਂ ਬੋਲਣਗੇ ਉਹ ਤਾਂ ਆਪਣੇ ਆਪ ਨੂੰ ਪਾਕ ਤਰੀਕੇ ਕਹਿਣਗੇ ਨਾ ਤਾਂ ਕਰਕੇ ਅਸੀਂ ਤੁਸੀਂ ਅਦਾਲਤ ਦਾ ਫੈਸਲਾ ਠੀਕ ਦੇ ਮਾਨਯੋਗ ਜੱਜ ਸਾਹਿਬ ਹੈ ਜਿਹੜਾ ਉਹ ਬੜੀ ਕੋਪਰਕਾਲ ਤੋਂ ਬਾਅਦ ਕੋਈ ਫੈਸਲਾ ਦੇਣਗੇ ਉਸ ਤੋਂ ਬਾਅਦ ਜਿੱਦਾਂ ਦਾ ਅਦਾਲਤ ਦਾ ਫੈਸਲਾ ਹੁੰਦਾ ਤੁਸੀਂ ਕਰ ਲਿਓ ਅਸੀਂ ਕਦੋਂ ਕਹਿੰਦੇ ਵੀ ਨਾ ਕਰੋ ਪਰੰਤੂ ਇੱਕ ਟ੍ਰਾਇਲ ਨੂੰ ਪ੍ਰਭਾਵਤ ਕਰਨ ਦੀ ਕੋਸ਼ਿਸ਼ ਤਾਂ ਨਾ ਕਰੋ ਇਸ ਤਾਂ ਪਹਿਲਾਂ ਹੀ ਬਹੁਤ ਤੰਗ ਐ ਇਸ ਗੱਲ ਤੋਂ ਜਿਹੜੇ ਘਰੋਂ ਜਿਹੜਿਆ ਸਾਰਾ ਔਰ ਤੁਸੀਂ ਬਿਨਾ ਕਿਸੇ ਕਸੂਰ ਤੋਂ ਇੰਨਾ ਵੱਡਾ ਜਿਹੜਾ ਕ੍ਰਾਈਮ ਕਰਕੇ ਘਰੇ ਬੈਠੇ ਬੱਚੇ ਨੂੰ ਮਾਰ ਦਿੱਤਾ ਯਾਰ ਹੁਣ ਸਾਨੂੰ ਕੋਰਟ ਦੇ ਵਿੱਚ ਵੀ ਤੁਸੀਂ ੜਿੱਕੇ ਲਾ ਰਹੇ ਹੋ ਤਾਂ ਮੈਂ ਕਹਿੰਦਾ ਤੁਹਾਨੂੰ ਪ੍ਰਮਾਤਮਾ ਤੋਂ ਜੂੜਨਾ ਚਾਹੀਦਾ ਸਿੱਧੂ ਦੀ EP ਆ ਰਹੀ ਹੈ 11 ਜੂਨ ਨੂੰ ਕੀ ਹੈਗਾ ਖਾਸ ਤੇ ਕਿੰਨੇ ਗੀਤ ਨੇ ਸਰ ਕਿਵੇਂ ਹੈਗੇ EP ਬਟਾ ਅਸੀਂ ਪਹਿਲੇ ਕਾਫੀ ਚਿਰ ਦੇ ਵੈਸੇ ਐਲਾਨ ਕੀਤਾ ਹੋਇਆ ਵੀ 11 ਜੂਨ ਨੂੰ ਵੈਸੇ ਵੀ ਅਸੀਂ ਸਾਡੀ ਇੱਕ ਰੀਤ ਹੈ ਪਰਵਾਰਤੀ ਅਸੀਂ ਛੱਡਦੀ 15 ਮਹੀਨ ਨੂੰ ਛੱਡਦੇ ਹੁੰਦੇ ਅੱਜ 5 ਜਨਵਰੀ ਨੂੰ ਜਾਂ 11 ਤਿੰਨ ਡੇਟਾਂ ਹੀ ਸਾਡੀਆਂ ਜੀ ਪੱਕੀਆਂ ਹੋਈਆਂ ਨੇ ਪਰੰਤੂ ਇਹ ਏਪੀ ਦੇ ਤਿੰਨ ਗਾਣੇ ਨੇ ਬਹੁਤ ਸੋਹਣੇ ਗੀਤ ਹੈ ਔਰ ਇੱਕ ਵਾਰ ਇਸ ਵਾਰ ਥੋੜਾ ਜਆ ਤੁਹਾਨੂੰ ਇੱਕ ਬਦਲਵਾਂ ਰੂਪ ਵੀ ਸੁਬਰੀਪਦਾ ਮਿਲੂਗਾ ਤੇ ਇੱਕ ਮੈਂ ਤੁਹਾਨੂੰ ਜਿਹੜਾ ਦੋਸਤਾਂ ਦੇ ਬਾਰੇ ਦੱਸਦਾ ਨਾ ਉਹ ਦੋਸਤਾਂ ਦੇ ਬਾਰੇ ਕਿਸੇ ਸਮੇਂ ਦੇ ਵਿੱਚ ਮੈਂ ਇਸੇ ਗੀਤ ਨੂੰ ਰੀਲੀਜ਼ ਕਰ ਦੋ ਰੋਕੇ ਵੀ ਨਹੀਂ ਆਪਾਂ ਨਹੀਂ ਕਰਨਾ ਪਰੰਤੂ ਸ਼ੁਭਦੀਪ ਦੀ ਆਵਾਜ਼ ਦੇ ਵਿੱਚ ਇਹ ਇੱਕ ਤਿਆਰ ਗਾਣਾ ਜਿਹੜਾ ਮੈਂ ਹੁਣ ਜਿੰਨੇ ਸ਼ੁਭਦੀਪ ਦੇ ਦੋਸਤ ਨੇ ਜਿਹੜੇ ਆਪਣੇ ਆਪ ਨੂੰ ਅਖੌਤੀ ਕਹਿਣਾ ਜਿਹੜੇ ਦੋਸਤ ਨੇ ਉਹਨਾਂ ਨੂੰ ਸੁਣ ਦੇ ਲਈ ਨਾ ਸ਼ੁਭਦੀਪ ਦੀ ਜਵਾਨੀ ਸੁਣੋਗੇ ਤੁਸੀਂ ਬਹੁਤ ਆਨੰਦ ਆ ਰਿਹਾ ਫੈਨਸ ਦੀ ਉਡੀਕ ਸੀ ਅੱਜ ਪੂਰੀ ਵੀ ਹੋ ਗਈ 11 ਤਰੀਕ ਨੂੰ EP ਆ ਰਹੀ ਹੈ ਕੀ ਕਹਿਣਾ ਚਾਹੋਗੇ ਫੈਨਸ ਨੂੰ ਫੈਨਸ ਨੂੰ ਤਾਂ ਮੈਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਉਹ ਤਾਂ ਚਟਾਨ ਵਾਂਗੂ ਆਪਦੇ ਭਰਾ ਦੇ ਨਾਲ ਖੜੇ ਨੇ ਦੇ ਜਾਣ ਤੋਂ ਬਾਅਦ ਵੀ ਖੜੇ ਨੇ ਤੇ ਹਮੇਸ਼ਾ ਖੜੇ ਵੀ ਰਹਿਣਗੇ ਮੇਰਾ ਮਤੇ ਪਟੁੱਟ ਯਕੀਨ ਹੈ ਇਸ ਗੱਲ ਦਾ ਤਾਂ ਉਹਨਾਂ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਉਹ ਤਾਂ ਆਲਵੇਜ਼ ਰੈਡੀ ਹੁੰਦੇ ਆ 11 ਜੂਨ ਦੇ ਸੈਲੀਬ੍ਰੇਸ਼ਨ ਦੀਆਂ ਮਤਲਬ ਜਨਮ ਦਿਨ ਮਨਾਉਂਦੇ ਆ ਪਰਿਵਾਰ ਹਰ ਵਾਰ ਤੇ ਕੀ ਹੈਗੀਆਂ ਇਹਦਾ ਸੈਲੀਬ੍ਰੇਸ਼ਨ ਤਾਂ ਕਾਦੀ ਹੈ ਇੱਕ ਵਿਛੜੀ ਆਤਮਾ ਜਿਹੜੀ ਜਿਗਰ ਦਾ ਟੋਟਾ ਉਹਨੂੰ ਯਾਦ ਕਰ ਲਈਦਾ ਪਰ ਇਹ ਬੰਦੇ ਨਾਲ ਬਸ ਇਸ ਤੋਂ ਜ਼ਿਆਦਾ ਕੁਝ ਨਹੀਂ ਹੈ ਕੁਝ ਕੁਝ ਵੀਲ ਵਗੈਰਾ ਜਾਂ ਜਿੱਦਾਂ ਵੀ ਕੋਈ ਪਰਮਾਤਮਾ ਕਿਸਦੇ ਮੂੰਹ ਚ ਕੋਈ ਨਾਅ ਦਾ ਭੋਰਾ ਪਵੇ ਕਿਸੇ ਦਾ ਦਾ ਪ੍ਰਾਲਾ ਕਰ ਲੈਨੇ ਪਰਮਾਤਮਾ ਇਹਨੂੰ ਆਪਣੇ ਚਰਨਾ ਤੇ ਬਾਸ ਅੱਖਰਾਂ ਨੂੰ ਯਾਦ ਕਰਨ ਦਾ ਤਰੀਕਾ ਹੀ ਹੈ